ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਆ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਤੇ ਲੱਗੇ ਜੀ ਆਪਾਂ ਆਪਣਾ ਬਲੌਗ ਸਟਾਰਟ ਕਰਨ। ਬਾਕੀ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਟਾਈਮ ਹੋ ਗਿਆ ਜੀ ਇੱਥੇ 2 ਦਾ, 2 ਵੱਜ ਕੇ ਹੋ ਗਏ 10-15 ਮਿੰਟ। ਤੇ ਜਸ਼ਨ ਆਪਣਾ ਆ ਗਿਆ ਸਕੂਲੋਂ, ਤੇ ਪਰ ਇਹ ਮਾਂ ਦਾ ਪੁੱਤ ਕਹਿੰਦਾ ਮੰਮੀ ਰੋਟੀ ਮੈਂ ਨਹੀਂ ਖਾਂਦਾ। ਇਹ ਖਾ ਰਿਹਾ ਜੀ ਬਿਸਕੁਟ, ਬਿਸਕੁਟ ਲਿਆਇਆ ਆਉਂਦਾ। ਤੇ ਮੈਂ ਰਗੜੀ ਸੀ ਚਟਨੀ ਹੁਣ ਹਰੀਆਂ ਮਿਰਚਾਂ ਪਾ ਕੇ। ਤੇ ਮੈਂ ਡੈਡੀ ਵਰਗੇ ਨੂੰ, ਜਸ਼ਨ ਦੇ ਨੂੰ ਤੇ ਡੈਡੀ ਨੂੰ ਰੋਟੀ ਫੜਾ ਕੇ ਆਉਣੀ ਆ। ਤੇ ਮੰਮੀ ਉੱਧਰ ਗਏ ਪਸ਼ੂਆਂ ਕੰਨੀ, ਕਹਿੰਦੇ ਮੈਂ ਪਾਣੀ ਜਿਹਾ ਦਿਖਾਇਆ ਵਾ ਪਸ਼ੂਆਂ ਨੂੰ, ਗਰਮੀ ਹੈ। ਤੇ ਮੈਂ ਕਿਹਾ ਜੀ ਚਲੋ ਮੈਂ ਰੋਟੀ ਫੜਾ ਆਉਣੀ ਆ। ਤੇ ਚਾਹ ਮੈਂ ਬਣਾ ਲਈ ਜੀ ਇੱਧਰ, ਤੇ ਬਸ ਚਾਹ ਮੈਂ ਆ ਕੇ ਬੁਣਦੀ ਆ। ਫਿਰ ਮੈਂ ਚਾਹ ਫੜਾਇਆ ਵਾਂ। ਚਾਹ ਨੂੰ ਦਿੰਨੇ ਆ ਆਪਾਂ ਢਾਕ। ਜਦੋਂ ਉਹ ਸੀਗਾ ਜੀ, ਜਦੋਂ ਮੈਂ ਬਿਮਾਰ ਸੀ, ਪਤਾ ਨਹੀਂ ਕੀ ਗੱਲ ਆ, ਕੋਈ ਨਹੀਂ ਰੋਟੀ ਖਾਂਦਾ ਸੀਗਾ। ਤੇ ਅੱਜ ਮੈਂ ਪੁੱਛ ਲਿਆ ਸਾਰਿਆਂ ਨੂੰ, ਮੈਂ ਕਿਹਾ ਰੋਟੀ ਖਾਣੀ ਆ, ਮੈਂ ਚਟਨੀ ਰਗੜ ਦਿੰਦੀ ਆ। ਫਿਰ ਕਹਿੰਦੇ ਖਾ ਲਾਂਗੇ, ਕਹਿੰਦੇ ਰਗੜ ਲਾ ਚਟਨੀ। ਥੋੜਾ ਜਿਹਾ ਉਹ ਹੈ ਜੀ ਵੀ ਐਂ ਜੇ ਹੋ ਜਾਂਦਾ ਵੀ ਇਹਨਾਂ ਨੂੰ ਵੀ, ਡੈਡੀ ਵਰਗਿਆਂ ਨੂੰ ਵੀ, ਜਸ਼ਨ ਦੇ ਡੈਡੀ ਨੂੰ ਵੀ ਮੰਜੇ ਤੇ ਵੀ ਚਲੋ ਰੋਟੀ ਆ ਜੇ ਵੀ, ਫਿਰ ਇਹਨਾਂ ਨੂੰ ਖਾਣੀ ਜੀ ਸੌਖੀ ਹੋ ਜਾਂਦੀ ਹੈ। ਤੇ ਮੈਂ ਪੁੱਛ ਲਿਆ, ਮੈਂ ਕਿਹਾ ਮੈਂ ਚਟਨੀ ਰਗੜ ਦਿੰਦੀ ਆ, ਰੋਟੀ ਖਾਣੀ ਹੈ? ਕਹਿੰਦੇ ਰਗੜ ਲਾ, ਕਹਿੰਦੇ ਖਾ ਲਾਂਗੇ। ਤੇ ਚਲੋ ਜੀ ਮੈਂ ਡੈਡੀ ਨੂੰ ਫੜਾਇਆ ਵਾ। ਫਿਰ ਤੇਰੇ ਡੈਡੀ ਆ ਗਏ ਅੰਦਰ? ਆਇਆ ਨੀ? ਚੱਲ ਫਿਰ ਮੈਂ ਪਾਪੇ ਨੂੰ ਫੜਾਇਆ। ਚਲੋ ਜੀ ਕਿਰਾ ਰੋਟੀ ਰੂਟੀ ਫੜਾ ਦਈਏ, ਫਿਰ ਆਪਾਂ ਅੱਗੇ ਆਪਣਾ ਵਲੌਗ ਕੰਟੀਨਿਊ ਕਰਦੇ ਆ। ਤਾਂ ਪਲੀਜ਼ ਸਾਰੇ ਜਣੇ ਫੁੱਲ ਸਪੋਰਟ ਕਰੋ ਜੀ, ਜਿਹੜੇ ਨਵੇਂ ਆਉਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਬਾਕੀ ਮੈਂ ਕੋਸ਼ਿਸ਼ ਕਰੀ ਆ ਅੱਜ ਸਵੇਰ ਦੇ ਕੰਮਾਂ ਦਾ ਇੱਕ ਛੋਟਾ ਜਿਹਾ ਮਿੰਨੀ ਵਲੌਗ ਪਾਇਆਗਾ, ਤਾਂ ਤੁਸੀਂ ਸਾਰੇ ਜਣੇ ਪਲੀਜ਼ ਉਹ ਵਲੌਗ ਵੀ ਜ਼ਰੂਰ ਦੇਖਿਓ ਜਿਨ੍ਹਾਂ ਨੇ ਨਹੀਂ ਦੇਖਿਆ, ਤੇ ਲਾਈਕ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ। ਲਓ ਜੀ ਰੋਟੀ ਖਾਣ ਲੱਗ ਗਏ ਆਪਾਂ ਵੀ। ਬਹੁਤ ਸਵਾਦ ਚਟਨੀ। ਜਦੋਂ ਜਸ਼ਨ ਦੇ ਡੈਡੀ ਨੇ ਕਹਿ ਨਾ, ਜਸ਼ਨ ਨੂੰ ਕਹਿੰਦੇ ਚਟਨੀ ਬਾਹਲੀ ਸਵਾਦ ਆ। ਜਸ਼ਨ ਕਹਿੰਦਾ ਮੰਮੀ ਮੈਂ ਵੀ ਖਾਣੀ ਆ, ਦੋ ਰੋਟੀਆਂ ਲਿਆ ਦੇ। ਸਵਾਦ ਆ ਚਟਨੀ ਹੈ?
ਹੋਰ ਪਈ ਆ?
ਪਈ ਆ, ਹੋਰ ਖਾਣੀ ਆ? ਲਿਆ ਕਿਰਾ ਮੈਂ ਖਾ ਲਾਂ, ਫਿਰ ਲਿਆ ਕਿਰਾ ਖਾ ਲਾਂ। ਚਾਹ ਪੀ ਲਓ ਜੀ ਸਾਰੇ ਜਣੇ, ਦੋ ਵਾਲੀ। ਲਓ ਜੀ, ਕੱਲ ਵਾਲੇ ਵਲੌਗ 'ਚ ਆਪਾਂ ਆਪਣਾ ਵਲੌਗ ਥੋੜਾ ਲੰਮਾ ਹੋ ਗਿਆ ਸੀ, ਤਾਂ ਕਰਕੇ ਆਪਾਂ ਤੁਹਾਨੂੰ ਦਿਖਾ ਨਹੀਂ ਪਾਏ। ਇਹ ਹੈ ਮੰਮੀ ਦਾ ਸੂਟ ਤੇ ਇਹ ਆਇਆ 1300 ਦਾ। ਰਮਨ ਕਹਿੰਦੀ 13 ਦਾ ਆਇਆ।
ਨਹੀਂ, 300 ਮੋੜਿਆ ਭਾਈ ਨੇ, ਲੈਸ ਕਰਤੇ ਹੋਰ।
ਹਾਂ, 1200 ਦਾ।
ਲੈਸ ਕਰਤੇ।
1300 ਦਾ। ਇੱਕ ਆ ਲਿਆਂਦਾ ਜੀ ਮੰਮੀ ਨੇ ਸੂਤੀ।
ਹੋਰ ਲੈਸ ਕਰਕੇ ਦੇਵਾਂਗੇ।
ਇੱਕ ਆਹ ਵਾਲਾ ਲਿਆਂਦਾ ਤੇ ਇਹਦੇ ਨਾਲ ਹੈਗੀ ਆਹ ਵਾਲੀ ਚੁੰਨੀ। ਚੁੰਨੀ ਦਾ ਫੈਬਰਿਕ ਹੈ ਇਹ ਜਿਹਾ, ਜਾਲੀ ਜਾਲੀ ਚੁੰਨੀ, ਇਹ ਕਹਿੰਦੇ ਇਹੀ ਚੱਲਦੀ ਆ।
ਤੇ ਚੁੰਨੀ ਉੱਤੇ ਵੀ ਵਰਕ ਕਰਿਆ ਹੋਇਆ ਤੇ ਸੂਟ ਦੇ ਉੱਤੇ ਵੀ ਵਰਕ ਹੈ, ਥੱਲੇ ਤੋਂ ਲੈ ਕੇ ਤਾਂ ਤਿੱਕਰ, ਤੇ ਬਾਕੀ ਆਲ ਓਵਰ ਹੀ ਆ ਸਾਰਾ। ਤੇ ਬਾਹਾਂ ਤੇ ਵੀ ਵਰਕ ਕਰਿਆ ਹੋਇਆ। ਲਓ ਜੀ, ਬਾਹਾਂ ਤੇ ਵੀ ਵਰਕ ਆ। ਤੇ ਸਾਰੇ ਸੂਟ ਦੇ ਦੱਸਿਓ ਜੀ ਸਾਰੇ ਕਮੈਂਟ ਕਰਕੇ ਕਿਵੇਂ ਦਾ ਲੱਗਿਆ ਤੁਹਾਨੂੰ। ਤੇ ਇੱਕ ਆਹ ਵਾਲਾ ਸੂਤੀ ਲਿਆਂਦਾ ਗਰਮੀ 'ਚ ਪਾਉਣ ਨੂੰ, ਹਲਕਾ ਜਿਹਾ ਤੇ ਬਹੁਤ ਪੁੱਲ ਆਏ ਵੀ, ਕੋਟਨ ਬਹੁਤ ਵਧੀਆ। ਤੇ ਬਾਕੀ ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗਿਆ ਤੁਹਾਨੂੰ ਸੂਟ ਮੰਮੀ ਦਾ। ਲਓ ਜੀ, ਟਾਈਮ ਹੋ ਗਿਆ 4:15 ਦਾ ਤੇ ਆਪਾਂ ਕੱਪੜੇ ਕੁੱਪੜੇ ਤੈਅ ਲਾ ਤੇ, ਤੇ ਪਸ਼ੂ ਆਪਣੇ ਅੰਦਰ ਬੈਠੇ ਆ, ਅੱਧੇ ਕੁ ਬੈਠੇ ਆ, ਅੱਧੇ ਕੁ ਉੱਠੇ ਬੈਠੇ ਆ। ਤੇ ਤਾਰ ਪੱਖੇ ਦੀ ਜਮਾ ਮੈਸ ਦੇ ਕੋਲੇ ਆ, ਹੈ ਤਾਂ ਖੈਰ ਉਧਰੋਂ ਬੰਦ, ਪਰ ਆਏ ਆ ਬਸ ਜੀ ਪੱਖੇ ਦੀ ਸੈਟਿੰਗ ਕਰਵਾਉਣੇ ਆ ਜਸ਼ਨ ਦੇ ਡੈਡੀ ਤੋਂ। ਪੱਖਾ ਆਪਣੇ ਪਿਆ, ਉਹਦੇ ਫਰ ਹੈ ਨਹੀਂਗੇ, ਤੇ ਫਿਰ ਆਪਾਂ ਫਰ ਜੜ ਦੇਣਗੇ। ਤੇ ਭੈਣ ਹੋਰੇ ਆਏ ਆ ਸਬਜ਼ੀ ਲੈਣ, ਘਰੇ ਆਏ ਨਹੀਂ, ਬਾਹਰ ਹੀ ਪਾਣੀ ਪੂਣੀ ਪੀ ਕੇ ਬਾਹਰ ਹੀ ਲੱਗ ਗਏ ਸਬਜ਼ੀ ਤੋੜਨ, ਘਰੇ ਆਈ ਨਹੀਂ, ਪਤਾ ਨਹੀਂ ਕੀ ਗੱਲ ਹੈ। ਜਾਂਦੇ ਆਪਾਂ ਉਹਨਾਂ ਕੋਲੇ। ਪ੍ਰੀਤੋ ਤਾਂ ਛਾਵੇਂ ਬੈਠੀ ਆ ਤੇ ਕਾਲੀ ਹੋ ਜੂੰਗੀ ਆਦੀ ਮੈਂ। ਉਹ ਜਸਨੇ ਤਾਂ ਸਾਡਾ ਚੱਲ ਇਹ ਠੀਕ ਹੈ, ਤਾਂ ਰਹਿੰਦਾ ਹੀ ਖੇਤ 'ਚ ਆ ਸਾਰਾ ਦਿਨ। ਤੇ ਪ੍ਰੀਤ ਨੂੰ ਆਏ ਆ ਮੈਂ ਕਾਲੀ ਨਾ ਹੋ ਜਾਂ, ਛਾਵੇਂ ਬੈਠੀ ਆ।
ਸਾਰੀ ਤਾਂ ਧੁੱਪ ਚ ਹੈ।
ਲਓ ਜੀ, ਪ੍ਰੀਤੋ ਦਾ ਬਹੁਤ ਸੋਹਣਾ ਰੰਗ ਆ ਉਹ ਸ਼ਰਟ ਦਾ।
ਮੈਂ ਕਦੇ ਮਾੜੀ ਚੀਜ਼ ਲਿਆਂਦੀ ਐ? ਤੂੰ ਮੈਨੂੰ ਦੱਸ ਦੇ।
ਹਾਂ ਹਾਂ,
ਕੀ ਲਿਆਂਦਾ?
ਆਈਆਂ ਦਾ ਬਈ।
ਲਓ ਜੀ, ਸਬਜ਼ੀ ਸੁੱਕ ਗਏ ਰਮਣ ਚੌਲੇ ਤਾਂ ਉਹ ਪਾਣੀ ਤੋਂ ਬਿਨਾਂ ਹੋ ਗਏ।
ਕਿੰਨਾ ਗੰਦਾ ਨਾ ਮਾਸੀ ਗਾਣਾ।
ਸਵਰਾਜ 855।
ਮਾਸੀ, ਗੰਦਾ ਨਾ ਗਾਣਾ।
ਆਈ ਲਿਆਉਣਾ ਮਾਮੇ ਨੇ।
ਕਿਸੇ ਕੰਮ ਦਾ ਨੀ।
ਮਾਮਾ ਤਾਂ ਹਜੇ ਗਾਂਹ ਨੂੰ ਲਿਆਊਗਾ
ਜਾਂ ਮੈਂ ਜਾਂ ਹਾਲੈਂਡ ਆਵੇ ਜਾਂ ਜੌਂਡੀ ਜਾਂ।
ਟਰੈਕਟਰ। ਘਰੇ ਆਏ ਨਹੀਂ, ਬਾਹਰ ਹੀ ਪਾਣੀ ਪੀ ਕੇ ਲੱਗ ਗਏ।
ਆਵਾਂਗੇ ਸੀ, ਦਮ ਲਵਾਂਗੇ ਕੇਰਾਂ, ਅਸੀਂ ਮਹਾ ਸਬਜ਼ੀ ਤੋੜ ਲਈਏ।
ਐ ਥੋੜੀ ਦੱਸਦੇ ਆ ਜੇ ਪਾਣੀ।
ਹੈ ਮੰਮੀ, 55,000 ਤੇ ਜੀ ਅੱਕ ਗਿਆ ਟਰੈਕਟਰ ਨਾਲ।
ਲੋਜੀ ਤੋਂ ਆਏ ਆ ਨਾ, ਮੁੜ ਕੇ ਹਵਾ 'ਚ ਬਹਿ ਕੇ ਉੱਠਿਆ ਨੀ ਜਾਂਦਾ ਫਿਰ।
ਸਹੀ
ਬੜਾ ਸੋਹਣਾ ਗਾਣਾ ਲਾਇਆ ਸੀ, ਸ਼੍ਰੀ ਦੇਵੀ ਨੂੰ ਮਾਤ ਪਾਉਂਦੀ।
ਠੀਕ ਹੈ। ਹਾਂ, ਤੋੜ ਲਓ, ਤੋੜ ਲਓ।
ਕਿੰਨਾ ਕੁ ਤੋੜੋਗੇ ਹੋਰ?
ਸੁੱਕੇ ਵੇ ਤੇਰਾ ਕੋ ਬਲੱਡ ਘਟ ਜਾਂਦਾ
ਮੈਂ ਸਬਜ਼ੀ ਵਾਸਤੇ ਨਹੀਂ, ਉਹ ਮੈਂ ਜਾਣਾ ਹੈ।
ਵਾਂਗੂ ਬਲੱਡ।
ਤੇ ਤੂੰ ਜਾ ਵੜਾ, ਤੂੰ ਕੀ ਕਰਨਾ ਹੈ?
ਖੜ ਜਾ ਫਿਰ, ਬਾਲ ਠੰਡੇ ਹੋਏ ਜਸ਼ਨ, ਵਾਲ ਕਟਾਉਣੇ, ਕੈਂਪਰ ਲੈ ਕੇ ਜਾਵਾਂਗੇ।
ਕੈਂਪਰ ਲੈ ਕੇ ਜਾਣੇ ਨੇ?
ਤੇ ਪ੍ਰੀਤ ਕਹਿੰਦੀ ਮੈਂ ਸਕੂਟਰੀ ਚਲਾਉਣੀ ਹੈ।
ਮੈਂ ਨਹੀਂ ਆਖਿਆ
ਅੱਛਾ, ਤੇਰੀ ਮਾਸੀ ਨੂੰ ਲੈ ਕੇ ਜਾਏਗਾ ਤੂੰ ਮਗਰ ਆਪਦੇ ਵਾਲੀ ਸਕੂਟਰੀ ਦੇ ਤੇ ਪ੍ਰੀਤ ਦਾ ਠੀਕ ਆਹੋ ਤੱਕ ਤਾਂ ਹੀ
ਵਾਂਗੂ ਰੋਕ ਲਿਆ ਇਹਨੂੰ, ਮੈਂ ਕਿਹਾ ਫੇਰ ਵਗ
ਨਹੀਂ ਨਹੀਂ, ਚਲਾਉਣੀ ਹੈ।
ਗਈ, ਤਾਂ ਹੀ ਗਈ।
ਮੈਂ ਨੀ ਚਲਾਉਣੀ। ਕੀ ਹੈ?
ਪ੍ਰੀਤ ਨਾ ਖਾਈ।
ਇੱਕ ਜੱਸੂ ਨੇ ਲਾਇਆ।
ਜੱਸੂ ਨੇ ਤਾਂ ਕਿਉਂ ਲਾਇਆ ਫੈਸ਼ਨ?
ਆਪਣੇ ਆਪ ਲਾਇਆ ਇਹ।
ਆਪਣੇ ਆਪ ਲਾਇਆ। ਗੱਪ ਮੇਰੇ ਕੋਲੇ ਮਾਰਦੀ ਆ, ਮੈਂ ਜਾਣਦੀ ਨਹੀਂ ਤੈਨੂੰ।
ਪ੍ਰੀਤ ਸਮਾਈਲ।
ਤੋੜ ਲਈ ਅਸੀਂ।
ਪ੍ਰੀਤ।
ਫੜ ਜਾ, ਭਿੰਡੀਆਂ 'ਚ ਹੱਥ ਫੇਰ ਲਗੇ ਹੁਣ।
ਕਿਉਂ ਮਾਰੀ?
ਸਿਲੰਡਰ ਵੀ ਭਰਾ ਕੇ ਨਾ।
ਪ੍ਰੀਤ ਪੁੱਤ ਬਣ ਕੇ ਇੱਕ ਕੰਮ ਕਰ, ਖੜੀ ਖੜੀ।
ਹੂੰ। ਹੂੰ।
ਲਓ ਜੀ, ਆਪਾਂ ਲੱਗੇ ਭਾਂਡੇ ਮਾਂਜਣ ਤੇ ਚਾਹ ਵਾਲਾ ਡੱਬਾ ਮੇਰਾ ਰਸੋਈ 'ਚ ਰਹਿ ਗਿਆ। ਪ੍ਰੀਤ ਨੂੰ ਆਦੀ ਲਿਆ ਕੇ ਦੇਊਗੀ, ਲਿਆ ਦੇ। ਲਓ ਜੀ, ਆਪਾਂ ਲੱਗੇ ਭਾਂਡੇ ਮਾਂਜਣ ਤੇ ਸਬਜ਼ੀ ਦਾ ਹੋ ਗਈ ਕੈਂਸਲ ਤੇ ਆਪਾਂ ਅੱਜ ਮੂੰਗੀ ਧਰਾਂਗੇ। ਜੀ ਜਾ ਕਰਦਾ ਜੀ ਹਲਕੀ ਜਿਹੀ ਸਬਜ਼ੀ ਖਾਣ ਨੂੰ। ਲਓ ਜੀ, ਜਸ਼ਨ ਦੀ ਵਰਦੀ ਆਪਾਂ ਧੋਤੀ ਤੇ ਮੰਮੀ ਹੋਰਾਂ ਨੇ ਵੀ ਉਧਰ ਨੀਰਾ ਚਾਰਾ ਪਾਤਾ। ਮੈਂ ਭਾਈ ਉਹ ਵੀਡੀਓ ਬਣਾਈ ਨੀਰੇ ਚਾਰੇ ਦੀ ਤੇ ਇੱਧਰ ਮੂੰਗੀ ਭਿਉਂਤੀ ਮੈਂ, ਦੇਖੋ ਕਿੰਨੀ ਬਣ ਗਈ ਫੁੱਲ ਕੇ। ਇੱਕ ਬਾਟੀ, ਛੋਟੀ ਬਾਟੀ ਮੂੰਗੀ ਦੀ ਭਿਉਂਤੀ ਸੀ ਤੇ ਫੁੱਲ ਗਈ ਦੇਖੋ, ਦੋ ਵਾਰੀ ਧੋ ਕੇ ਭਿਉਂ ਕੇ ਰੱਖਤੀ, ਹੁਣ ਛੇਤੀ ਬਣ ਜੂਗੀ। ਬਸ ਮੈਂ ਲਾਉਣੀ ਆ ਆ ਕੇ ਤੜਕਾ ਛੜਕਾ ਉਹ ਕਰਦੇ ਆ। ਗੰਢੇ ਚੀਰਾਂਗੇ, ਹਰੀ ਮਿਰਚ ਤੇ ਨਾ ਤਾਂ ਟਮਾਟਰ ਹੈ ਤੇ ਨਾ ਹੀ ਲਸਣ ਹੈ, ਬਸ ਗੰਢਾ ਤੇ ਹਰੀ ਮਿਰਚ ਉਹ ਹੀ ਪਾਵਾਂਗੇ। ਲਓ ਜੀ, ਨੀਰਾ ਚਾਰਾ ਦਿੱਤਾ ਪਾ, ਪਸ਼ੂ ਖਾ ਰਹੇ ਨੇ ਨੀਰਾ ਚਾਰਾ। ਲਾਡੀ, ਲਾਡੀ ਨੂੰ ਕਿੱਲੇ ਤੇ ਬੰਨ੍ਹਦੇ ਨੀ, ਆਖਿਆ ਖੁਰਨੀ ਕੋਲ ਕਿੱਲਾ ਗੱਡ ਦੋ, ਗੱਡ ਦੋ, ਗੱਡ ਦੋ, ਸੁਣਦੇ ਨੀ ਗੱਲ। ਲਓ ਜੀ, ਮੰਮੀ ਹੋਰੇ ਸਿੱਟ ਰਹੇ ਆ ਗੋਹਾ, ਗੋਹਾ, ਗੋਹਾ। ਲਓ ਜੀ, ਮੰਮੀ ਸਿੱਟੀ ਜਾਂਦੇ ਨੇ ਗੋਹਾ। ਬਸ ਲਾਸਟ ਬੱਠਲ ਹੈ। ਤੇ ਐਤਕੀ ਬੇਰੀਆਂ ਸਾਡੀਆਂ ਜਮਾਂ ਨਹੀਂ ਫੁੱਟੀਆਂ ਜੀ, ਬੁਰਾ ਹਾਲ, ਪੱਤੇ ਸਾਰੇ ਸੁੱਕ ਚੁੱਕੇ ਆ। ਓਏ ਇੱਥੇ ਟੋਏ ਤਾਂ ਕਰਦੇ ਫੇਰ ਵੀ ਪਾਉਣਾ ਤਾਂ ਪਊਗਾ ਮੋਟਰ ਦਾ, ਜਿਹਦੇ ਹੁਣ ਮੋਟਰ ਛੱਡੀ ਆਪਣੀ ਕੱਲ ਨੂੰ ਤੇ ਭਲਾਂ ਦੀ ਕੱਲ ਨੂੰ ਪੈ ਜੇ ਪਾਣੀ ਇਹਨਾਂ 'ਚ, ਪਾਣੀ ਤਾਂ ਪਾਉਣਾ ਪਊਗਾ, ਐਂ ਤਾਂ ਜਮੀ ਸੁੱਕ ਜਾਣਗੇ ਪੱਤੇ, ਸਾਰੀਆਂ ਬਿਰਲੀਆਂ ਹੋ ਗਈਆਂ। ਨਹੀਂ ਆਪਾਂ ਨੂੰ ਜਿਵੇਂ ਆ ਹੁਣ ਚੱਲਦਾ ਜੇਠ, ਜੇਠ ਦੇ ਵਿੱਚ ਵੀ ਹਜੇ ਕੋਈ ਉਹ ਨਹੀਂ ਹੁੰਦਾ ਸੀਗਾ ਪਸ਼ੂ ਅੰਦਰ ਬੰਨਣ ਦਾ ਚਾਂਸ ਭੋਰਾ ਵੀ, ਹਾੜ 'ਚ ਬੰਨ੍ਹਦੇ ਹੁੰਦੇ ਸੀਗੇ। ਤੇ ਪਰ ਐਤਕੀ ਆਪਾਂ ਨੂੰ ਗੇਤੇ ਪਸ਼ੂ ਅੰਦਰ ਬੰਨਣੇ ਪੈ ਗਏ ਕਿਉਂਕਿ ਬੇਰੀਆਂ ਬਿਰਲੀਆਂ, ਪੱਤੇ ਨਹੀਂ ਕੱਢੇ। ਚਲੋ ਜੀ, ਆਪਾਂ ਦਾਲ ਸਬਜ਼ੀ ਦਾ ਕਰੀਏ ਇੰਤਜ਼ਾਮ, ਧਰ ਦਈਏ ਗੋਹੇ ਲਾ ਕੇ, ਬਣੀ ਜਾਊਗੀ। ਲਓ ਜੀ, ਆਪਾਂ ਲੱਗ ਗਏ ਦਾਲ ਧਰਨ ਤੇ ਜੀਰਾ ਆਪਣਾ ਕਲਕ ਗਿਆ ਤੇ ਆਪਾਂ ਪਾਤਾ ਗੰਢਾ ਤੇ ਹਰੀ ਮਿਰਚ ਤੇ ਟਮਾਟਰ ਹੈ ਨਹੀਂ ਸੀਗਾ ਜੀ, ਲਸਣ ਵੀ ਹੈ ਨਹੀਂ ਸੀ, ਨਹੀਂ ਤਾਂ ਕੁੱਟ ਕੇ ਪਾਉਣੇ ਹੁੰਦੇ ਆਪਾਂ ਤਾਂ। ਤੇ ਆਪਾਂ ਜੀ ਪਹਿਲਾਂ ਹੀ ਲਾ ਦਿੰਦੇ ਹੁੰਦੇ ਤੜਕਾ ਛੜਕਾ। ਤੇ ਇੱਧਰ ਆਪਾਂ ਨੂਣ ਮਿਰਚ ਪਾ ਕੇ ਰੱਖ ਲਿਆ ਜੀ ਮੈਂ ਪਲੇਟ ਦੇ ਵਿੱਚ ਹੀ। ਲਓ ਜੀ, ਨੂਣ ਮਿਰਚ ਦਿੱਤਾ ਪਾ, ਹੁਣ ਇਹਨੂੰ ਕਰ ਦਾਂਗੇ ਚੰਗੀ ਤਰ੍ਹਾਂ। ਹਲਦੀ ਜੀ ਜਦੋਂ ਆਪਾਂ ਪਹਿਲਾਂ ਤੜਕਾ ਲਾ ਦਈਏ ਨਾ, ਮਸਾਲਾ ਜਿਹਾ ਭੁੱਜ ਜਾਂਦਾ ਵਧੀਆ ਤੇਲ ਦੇ ਵਿੱਚ, ਫਿਰ ਜਿਹੜੀ ਦਾਲ ਹੈ ਬਹੁਤ ਵਧੀਆ ਬਣਦੀ ਹੈ। ਲਓ ਜੀ, ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਪਾਣੀ।
ਲਓ ਜੀ, ਪਾਣੀ ਦਾ ਪਾਤਾ ਇੱਕ ਜੱਗ। ਹੁਣ ਇਹ ਖਾ ਗਿਆ ਜਦੋਂ ਉਬਾਲਾ ਤੇ ਫੇਰ ਆਪਾਂ ਮੂੰਗੀ ਪਾਵਾਂਗੇ। ਮੂੰਗੀ ਦੇਖੋ ਫੁੱਲ ਕੇ ਕਿੰਨੀ ਬਣ ਗਈ। ਇੱਕ ਛੋਟੀ ਬਾਟੀ ਪਾਈ ਸੀ ਤੇ ਮੂੰਗੀ ਦੇਖੋ ਤੁਸੀਂ ਕਿੰਨੀ, ਚੈੱਕ ਕਰੋ, ਭਰ ਗਿਆ ਕੁੱਲ। ਲਓ ਜੀ, ਉਬਲ ਜਾਣ ਦਿਓ ਇਹਨੂੰ, ਫਿਰ ਆਪਾਂ ਪਾ ਦਾਂਗੇ ਵਿੱਚ ਮੂੰਗੀ। ਕੱਲੀ ਮੂੰਗੀ ਧਰਦੇ ਹੁੰਦੇ ਜੀ ਆਪਾਂ, ਮਸਰੀ ਨਹੀਂ ਧਰਦੇ। ਮਸਰੀ ਨਾਲ ਥੋੜ੍ਹਾ ਜਿਹਾ ਕਲਰ ਹੋਰ ਆ ਜਾਂਦਾ। ਜੇ ਮੂੰਗੀ ਕੱਲੀ ਬਣਾਈਏ, ਬਹੁਤ ਸੋਹਣੀ ਪੀਲੀ ਪੀਲੀ ਸਬਜ਼ੀ ਦਾਲ ਬਣਦੀ ਹੈ। ਚਲੋ ਜੀ, ਪਾਣੀ ਖਾ ਜਾਣ ਦੋ ਬਾਹਲਾ, ਫਿਰ ਪਾਉਣੇ ਆਪਾਂ ਮੂੰਗੀ ਵਿੱਚ। ਲਓ ਜੀ, ਮੰਮੀ ਪਿਆ ਰਹੇ ਆ ਪਸ਼ੂਆਂ ਨੂੰ ਪਾਣੀ।
ਆਹ ਪੰਗਾ ਸੀ ਹਰਿਆਣੇ ਚ ਪਾਣੀ ਦਾ।
ਹੋਰ ਐਕਟਿਸ ਆਪਣੇ ਹੈ ਨਹੀਂ ਮੰਮੀ, ਅੱਧੇ ਹਰਿਆਣੇ 'ਚ ਤਾਂ ਵਧੀਆ ਸਹੀ ਹੈ, ਵਾਧੂ ਆਉਂਦਾ ਪਾਣੀ। ਆਪਣੇ ਇੱਧਰ ਡੱਬ ਵਾਲੀ ਏਰੀਆ ਜਿਹੜਾ ਹਲਕਾ, ਇੱਧਰ ਪਾਣੀ ਹੈ ਨਹੀਂ, ਪਤਾ ਹੀ ਨਹੀਂ ਕੀ ਹੋਇਆਗਾ। ਲਓ ਜੀ, ਮੰਮੀ ਪਿਆਈ ਜਾਂਦੇ ਪਾਣੀ ਪਸ਼ੂਆਂ ਨੂੰ ਤੇ ਮੈਂ ਮੂੰਗੀ ਪਾਇਆ ਹੀ ਤੇ ਦਾਲ ਆਪਣੀ ਪੂਰੇ ਉਬਾਲੇ ਖਾ ਰਹੀ ਹੈ ਤੇ 10 ਹੁਣ ਬਣ ਜੂਗੀ ਦਾਲ ਆਪਣੀ 10-15 ਮਿੰਟਾਂ 'ਚ। ਤੇ ਲਾਡੀ, ਹੇ ਲਾਡੀ, ਲਾਡੀ ਗਰਮੀ ਹੈ। ਲਾਡੀ ਨੂੰ ਨਵਾਈ ਦਾ 4 ਵਾਰੀ ਦਿਨ ਵਿਧੀ, ਫੇਰ ਕਿਤੇ ਲਾਡੀ ਬਚੂਗੀ ਸਾਡੀ, ਹਨਾ ਲਾਡੀ? ਨਹੀਂ ਤਾਂ ਹੌਂਕਣ ਲੱਗ ਜਾਂਦੀ ਹੈ ਇਹ, ਹੌਂਕਣ ਲੱਗ ਜਾਂਦੀ ਹੈ ਸਾਡੀ ਕੁੜੀ, ਹੌਂਕਣ ਲੱਗ ਜਾਂਦੀ ਹੈ। ਗਲ ਘੁੱਟਿਆ ਪਿਆ ਤੇਰਾ ਤਾਂ ਮਿੱਡੀਏ ਨੀ ਮਿੱਡੀਏ ਨੀ ਮਿੱਡੀਏ ਨੀ ਮਿੱਡੀਏ ਨੀ ਮਿੱਡੀਏ। ਲੋ ਜੀ, ਨਮਾਈ ਸੀ ਵੈਸੇ ਹੁਣ ਇਹ, ਪਹਿਲਾਂ ਪਾਣੀ ਪਿਆ ਇਹਨੂੰ, ਫਿਰ ਬਚਿਆ ਪਾਣੀ ਜਿਹੜਾ ਉੱਤੇ ਪਾਤਾ ਇਹਦੇ, ਨਮਾਤੀ ਸੀ। ਲੋ ਜੀ, ਮੰਮੀ ਪਿਆ ਰਿਹਾ ਪਾਣੀ, ਫਿਰ ਕੱਢਣਗੇ ਧਾਰਾਂ ਧੂਰਾਂ, ਧਾਰਾਂ ਧੂਰਾਂ, ਤੇ ਆਪਾਂ ਦਿਨ ਵਾਲਾ ਦੁੱਧ ਆ ਜਿਹੜਾ ਉਹ ਦਿੰਨੇ ਆ ਸਾਂਭ। ਹੋ ਜਾਊਗਾ ਗਰਮ, ਮਲਾਈ ਵਗੈਰਾ ਲਾ ਲੈਂਦੇ ਆ ਉੱਤੋਂ ਤੇ ਦੂਜਾ ਧਰ ਦਿੰਨੇ ਆ ਗਰਮ ਕਰਨ ਵਾਸਤੇ। ਲਓ ਜੀ, ਆਪਾਂ ਪੀਣ ਲੱਗ ਗਏ। ਮੈਂ ਗਲੂਕੋਜ਼ ਪਾ ਲੈਂਦੀ ਹੁੰਦੀ ਇੱਕ ਚਮਚਾ, ਜਦੋਂ ਜਦੋਂ ਵੀ ਪਾਣੀ ਪੀਂਦੇ ਆ ਉਹਦੀ ਪਾ ਲੈਂਦੀ ਇੱਕ ਚਮਚਾ ਪਾਣੀ 'ਚ। ਤੇ ਮੈਂ ਪਾਣੀ ਪੀ ਰਹੀ ਸੀ, ਮੈਂ ਕਿਹਾ ਫਿਰ ਮੇਰਾ ਕਈ ਭੈਣਾਂ ਆਖ ਦਿੰਦੀਆਂ ਖਾਣ ਪੀਣ 'ਤੇ ਧਿਆਨ ਨਹੀਂ ਦਿੰਦੇ, ਮੈਂ ਕਿਹਾ ਚੱਲ ਆਪਾਂ ਦਿਖਾ ਦਿੰਦੇ ਹਾਂ। ਵਿੱਚ ਖੋਰ ਕੇ ਨਾ ਪਾਣੀ ਦੇ, ਹਾਂ ਘੁਲ ਗਿਆ ਨਾ ਜਮਾਂ। ਚੰਗਾ ਹੁੰਦਾ ਜੀ ਗਰਮੀ ਦੇ ਵਿੱਚ ਇਹ ਪੀਂਦੇ ਰਹਿਣਾ ਚਾਹੀਦਾ। ਕਹਿੰਦੇ ਗਰਮੀ ਦੇ ਵਿੱਚ ਵੀ ਸਾਰੀ ਗਰਮੀ ਪੀਓ, ਵਧੀਆ ਐਨਰਜੀ ਜੀ ਰਹਿੰਦੀ ਆ, ਵੀ ਐਂ ਸਰੀਰ ਨੂੰ ਐਂ ਥਕਾਵਟ ਜੀ ਮਹਿਸੂਸ ਨਹੀਂ ਹੁੰਦੀ ਆ। ਦੇਖੋ ਐਂ ਹੋ ਗਿਆ ਪਾਣੀ ਦਾ ਕਲਰ। ਹੋਰ ਤਾਂ ਥੋੜ੍ਹਾ ਜਿਹਾ ਪਾਣੀ ਖਾਰਾ ਹੋ ਜਾਂਦਾ, ਪਰ ਵਧੀਆ ਠੀਕ ਆ, ਪੀਣਾ ਤਾਂ ਪੈਣਾ ਹੈ। ਵਧੀਆ ਵੀ ਵਧੀਆ ਐਨਰਜੀ ਜਿਹੀ ਮਿਲ ਜਾਂਦੀ ਪੀ ਕੇ, ਅਤੇ ਵਧੀਆ ਅੰਦਰੋਂ ਵੀ ਐਂ ਸਾਰਾ ਵਧੀਆ ਸਾਫ਼ ਹੋ ਜਾਂਦਾ। ਗਰਮੀ ਦੇ ਵਿੱਚ ਤਾਂ ਪਾਣੀ ਵੀ ਆਦੇ ਜਿੰਨਾ ਜ਼ਿਆਦਾ ਪੀਤਾ ਜਾਵੇ ਉਨਾ ਹੀ ਜ਼ਿਆਦਾ ਪੀਓ। ਅਤੇ ਆਪਣੀ ਸਬਜ਼ੀ ਬਣ ਰਹੀ ਹੈ, ਬਸ ਸਬਜ਼ੀ ਨਿਕਲਦਾ ਜੀ ਮੂੰਹ 'ਚੋਂ, ਦਾਲ ਬਣ ਰਹੀ ਹੈ। ਦੁੱਧ ਬਾਅਦ ਆਪਾਂ ਕੇਰਾ ਕੱਢ ਕੇ ਰੱਖਤਾ ਅਤੇ ਬਸ ਜਦੋਂ ਦਾਲ ਬਣ ਗਈ ਨਾਲ ਦੀ ਨਾਲ ਧਰ ਦੂੰ ਗਰਮ, ਅਤੇ ਫਿਰ ਆਪਾਂ ਗੁੰਨ ਲਾਂਗੇ ਕੋਲੇ ਬਹਿ ਕੇ ਆਟਾ।
ਲਓ ਜੀ, ਦੁੱਧ ਬਾਅਦ ਆਪਣਾ ਹੋ ਗਿਆ ਗਰਮ ਤੇ ਜਿਹੜਾ ਡੈਰੀ 'ਚ ਪਾਉਣਾ ਉਹ ਵੀ ਪਾਤਾ। ਤੇ ਮੰਮੀ ਧਰੀ ਜਾਂਦੇ ਝੋਟੀਆਂ ਨੂੰ ਰੇਤੀ, ਰੇਤੀ ਦਾਣਾ ਜਿਹੜਾ ਪਾਉਣਾ। ਤੇ ਮੈਂ ਦੁੱਧ ਕੱਢਣ ਲੱਗ ਗਈ, ਰਿੜਕਣੀ 'ਚ ਪਾ ਦਈਏ ਮੈਂ ਕਿਹਾ, ਤੇ ਥੋੜੀ ਜਿਹੀ ਹਵਾ ਜੀ ਕੱਢ ਕੇ ਫੇਰ ਧਰ ਦਿੰਦੇ ਆ ਰਸੋਈ 'ਚ। ਜਦੋਂ ਥੋੜਾ ਜਿਹਾ ਨਿੱਘਾ ਜਿਹਾ ਹੋ ਜਾਂਦਾ, ਵਧੀਆ ਜੰਮ ਜਾਂਦੀ ਫਿਰ ਦਹੀਂ। ਤੇ ਬਸ ਦੂਜਾ ਜਿਹੜਾ ਬਚੂਗਾ ਉਹ 'ਚ ਪਾ ਦੂੰ ਮਿੱਠਾ। ਤੇ ਕੋਲੇ ਬਹਿ ਕੇ ਗੁੰਨ ਲੈਂਦੀ ਆਟਾ। ਟਾਈਮ 7 ਦਾ ਹੋ ਗਿਆ। ਤੇ ਪਹਿਲਾਂ ਅੱਜ ਮੈਨੂੰ ਮੰਮੀ ਨਾਲ ਧਾਰ ਕਢਾਉਣੀ ਪੈ ਗਈ। ਡੈਡੀ ਗਏ ਸੀਗੇ ਅੱਜ ਆਪਣੇ ਝੋਨੇ ਦਾ ਫੱਕ ਦਾ ਬੀਜ, ਝੋਨਾ ਲੈਣ, ਝੋਨੇ ਦੇ ਬੀਜ ਲੈਣ, ਫੱਕ ਦਾ ਝੋਨੇ ਦਾ ਬੀਜ ਲੈਣ। ਤੇ ਪਹਿਲਾਂ ਉਹਨਾਂ ਨੂੰ ਚੜਾਉਣ ਲੱਗ ਗਏ ਤੇ ਪਹਿਲਾਂ ਟੈਂਕੀ ਸਾਫ਼ ਕਰੀ, ਕਿਉਂਕਿ ਟੈਂਕੀ ਦੇ ਵਿੱਚ ਰੇਤਾ ਮਿੱਟੀ ਜਿਹਾ ਬਹੁਤ ਜ਼ਿਆਦਾ ਸੀ। ਹੁਣ ਸਾਫ਼ ਕਰਕੇ ਟੈਂਕੀ ਚਲਾਤਾ, ਮੋਟਰ ਚਲਾਤੀ ਤੇ ਟੈਂਕੀ ਭਰੀ ਜਾਂਦੀ ਹੈ। ਤੇ ਫਿਰ ਉੱਧਰ ਵਗ ਗਏ ਡੈਡੀ ਨੂੰ ਲੈਣ। ਤੇ ਅੱਜ ਫਿਰ ਧਾਰਾਂ ਦਾ ਕੰਮ ਵੀ ਝੋਟੀ ਦੀ ਧਾਰ ਮੈਨੂੰ ਕਢਾਉਣੀ ਪਈ। ਸਾਡੀ ਝੋਟੀ ਮੂਹਰੇ ਨਾ ਥੋੜਾ ਜਿਹਾ ਖੜਨਾ ਪੈਂਦਾ ਗਾ, ਫਿਰ ਨਹੀਂ ਉਹ ਹਲਾਵਾ ਚਲਾਵੀ ਜੀ ਕਰੀ ਜਾਂਦੀ, ਝੂਲੀ ਜੇ ਜਾਂਦੀ ਹੈ। ਖੜਨਾ ਪੈਂਦਾ ਜੀ ਝੋਟੀ ਦੇ ਮੂਹਰੇ, ਨਹੀਂ ਉਹ ਝੂਲੀ ਹੋ ਜਾਂਦੀ, ਅੱਗੇ ਹੋ ਗਈ ਪਿੱਛੇ ਹੋ ਗਈ। ਜਦੋਂ ਮੂਹਰੇ ਮਾੜਾ ਜਿਹਾ ਡੰਡਾ ਜਿਹਾ ਲੈ ਕੇ ਖੜ ਜਾਂਦੇ, ਫਿਰ ਵਧੀਆ ਖੜੀ ਰਹਿੰਦੀ ਹੈ। ਤੇ ਬਸ ਜੀ ਹੁਣ ਮੈਂ ਆਟਾ ਗੁੰਨ ਲੂੰਗੀ ਦਵਾ ਦਵ, ਨਹੀਂ ਤਾਂ ਉੱਧਰੋਂ ਜੇ ਜਸ਼ਨ ਦੇ ਡੈਡੀ ਹੁੰਦੇ ਫਿਰ ਤਾਂ ਮੈਂ ਮੈਨੂੰ ਦੁੱਧ ਵਾ ਸਾਂਭ ਕੇ ਆਟਾ ਗੋਟਾ ਗੁੰਨ ਕੇ ਰੈਡੀ ਕਰ ਲੈਂਦੀ। ਤੇ ਅੱਜ ਆਪਣਾ ਜਸ਼ਨ ਗਿਆ ਸੀ ਜਿੰਮ, ਅੱਜ ਮੁੰਡਾ ਜਿੰਮ ਲਾ ਕੇ ਆਇਆ। ਹੁਣ ਪੂਰਾ ਆਏ ਬਣਾਇਆ ਬੈਠਾ ਵਾ, ਮੰਮੀ 2500 ਰੁਪਿਆ 3 ਮਹੀਨਿਆਂ ਦਾ।
ਪਰ ਕਿੰਨਾ?
2500, 2500 ਹੀ ਆਖਿਆ। ਤੇ ਮੈਨੂੰ ਲਾ ਦਵਾ ਦਾ ਜਿੰਮ। ਤੇ ਮੈਂ ਫਿਰ ਹੁਣ ਪੂਰਾ ਮੈਂ ਬਨਾਨਾ ਸ਼ੇਕ ਪੀਆ ਕਰੂੰ, ਮੈਂ ਬਦਾਮ ਸ਼ੇਕ ਪੀਆ ਕਰੂੰ। ਫਿਰ ਮੈਂ ਸਭ ਬੋਟਲ ਲਿਆ ਦਿਓ ਮੈਨੂੰ ਜਿੰਮ ਵਾਲੀ, ਫਿਰ ਮੈਂ ਉਹਦੇ 'ਚ ਪ੍ਰੋਟੀਨ ਵਾਲਾ ਪਵਾ ਕੇ ਲੈ ਕੇ ਜਾਇਆ ਕਰੂੰ। ਤੇ ਪੂਰਾ ਉਹੀ ਗੱਪ ਮਾਰਦੀ ਮੈਂ ਸੌ ਪੂਰਾ ਜਿੰਮ ਲਾ ਕੇ ਆਇਆ ਸਾਡਾ ਮੁੰਡਾ ਅੱਜ। ਕੀ ਕੁਛ ਫਿਰ ਹੈਵੀ weight ਚੱਕਿਆ?
Dumbbell, running, cycle.
ਅੱਛਾ, ਸਾਈਕਲ ਜਾ ਵੀ ਚਲਾਇਆ ਉਹ। ਲੈ ਭਾਈ, ਮੁੰਡਾ ਤਾਂ ਅੱਜ ਸਾਡਾ ਜਿੰਮ ਲਾ ਕੇ ਆਇਆ ਮੁੰਡਾ।
ਸਾਰੇ ਲਾਇਆ ਆਲਮੋਸਟ।
ਸਾਰੇ ਲਾਇਆ?
ਆਲਮੋਸਟ, ਦੋ ਤਿੰਨ ਨੂੰ ਛੱਡ ਕੇ।
ਅੱਛਾ, ਚਲੋ ਜੀ, ਆਪਾਂ ਗੁੰਨ ਲਈਏ ਆਟਾ। ਤੇ ਡੈਡੀ ਵਰਗੇ ਪੁਰਾਣੇ ਕੂਲਰ ਦੇ ਹੀ ਨਵੀਂ ਮੋਟਰ ਸੈੱਟ ਕਰੀ ਜਾਂਦੇ ਆ ਡੈਡੀ ਨਵੀਂ ਮੋਟਰ। ਅਸੀਂ ਤਾਂ ਆਖਿਆ ਸੀ ਡੈਡੀ ਨੂੰ ਵੀ ਡੈਡੀ ਕੂਲਰ ਲਿਆਉਣਾ ਹੋਰ ਵੀ ਕਿੰਨਾ ਕੁ ਇੰਨਾ 8-9 ਹਜ਼ਾਰ ਰੁਪਇਆ ਲੱਗ ਜੂਗਾ। ਪਰ ਡੈਡੀ ਕਹਿੰਦੇ ਕੋਈ ਨਹੀਂ, ਕਹਿੰਦੇ ਐਤਕੀ ਆਪਾਂ ਲਾਉਂਦੇ ਆ ਡਾਂਗੇ, ਇਸੇ ਨਾਲ ਹੀ ਮੋਟਰ ਨਵੀਂ ਧਰੀ ਜਾਂਦੇ ਆ, ਵਾਧੂ ਹਵਾ ਦੇਊਗਾ। ਕਹਿੰਦੇ ਮੈਨੂੰ ਇਕੱਲੇ ਨੂੰ ਕੀ ਹੁੰਦਾ ਆਦਾ ਇੱਕ ਮੰਜੇ ਨੂੰ ਵਧੀਆ। ਤੇ ਤਾਂ ਕਰਕੇ ਮੋਟਰ ਕੱਸੀ ਜਾਂਦੇ ਆ ਉੱਧਰ। ਦਿਖਾਈ ਪੁੱਤ ਮਾੜਾ ਜਿਹਾ।
ਲਾ ਤਾਂ ਸਮਝ ਆਇਆ।
ਆ ਹੈਗੀ ਆ ਜੀ ਮੋਟਰ।
ਜਸ਼ਨ, ਅੱਜ ਤੂੰ ਸਤਿ ਸ੍ਰੀ ਅਕਾਲ ਤਾਂ ਨਹੀਂ ਬੁਲਾਈ ਪੁੱਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਜੇ ਮੈਂ ਜੀ ਕੈਂਪਰਾਂ ਦੇ ਵਿੱਚ ਪਾ ਬਰਫ਼ ਪਾਉਣੀ ਹੈਗੀ ਪਹਿਲਾਂ।
ਪਾ ਤਾਂ ਦਿੱਤੀ ਇੱਕ ਚ।
ਕਿਹੜੇ ਬਾਤ?
ਉਹ ਵੱਡੇ ਚ।
ਕਦੋਂ?
ਹੁਣ ਇਹਨਾਂ ਦਾ ਠੰਡਾ ਪਾਣੀ ਹੋ ਰਿਹਾ।
ਨਹੀਂ ਪਾਈ ਪੁੱਤ।
ਦੇਖਾਂ।
ਨਹੀਂ ਪਾਈ, ਮੈਂ ਹੀ ਪਾਈ ਆ ਉਦੋਂ ਤੋਂ 4 ਕੁ ਵਜੇ ਨੀਰਾ ਪਾਉਂਦੀ ਸੀ ਜਦੋਂ, ਉਦੋਂ ਪਾਈ ਹੈ। ਇਹ ਤੋਂ ਬਾਅਦ ਹੁਣ ਪਾਣੀ ਖਤਮ ਹੋ ਗਿਆ, ਨਾਲ ਤਾਂ ਪਾਪੇ ਵਾਲੇ ਕੈਂਪਰ ਚ ਪਾਉਣੀ ਆ ਬਰਫ਼, ਨਾਲੇ ਆ ਆਪਣੇ ਵਾਲੇ ਚ ਪਾਉਣੀ ਹੈ ਜੀ। ਸਾਡੇ ਡੈਡੀ ਜੀ ਉੱਥੇ ਹੀ ਧਰ ਲੈਂਦੇ ਕੈਂਪਰ ਕੋਲੇ ਆਪਣੀ ਕੁਰਸੀ ਤੇ। ਤੇ ਇੱਕ ਡੋਂਗਾ ਡੈਡੀ ਵਾਲੇ ਕੈਂਪਰ ਚ ਪਾਵਾਂਗੇ ਤੇ ਦੋ ਡੋਂਗੇ ਆਪਣੇ ਵਾਲੇ ਕੈਂਪਰ ਚ ਪਾ ਦਾਂਗੇ। ਬਸ ਆਟਾ ਉਟਾ ਗੁੰਨ ਕੇ ਫੇਰ ਪਾਉਣੀ ਆ। ਚਲੋ ਜੀ, ਆਪਾਂ ਗੁੰਨ ਲਈਏ ਆਟਾ। ਤੇ ਚਲੋ ਜੀ, ਆਪਾਂ ਇਸ ਦੇ ਨਾਲ ਵੀਡੀਓ ਦਾ ਇੱਥੇ ਹੀ ਕਰਾਂਗੇ ਐਂਡ। ਤੇ ਜੇਕਰ ਤੁਹਾਨੂੰ ਸਾਡਾ ਵਲੌਗ ਥੋੜਾ ਜਿਹਾ ਵੀ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੀ ਵੀਡੀਓ ਨੂੰ ਇੱਥੋਂ ਤੱਕ ਫੁੱਲ ਵਾਚ ਕਰਿਆ, ਤੇ ਜਿਹੜੇ ਆਪਣੇ ਨਾਲ ਸਬਸਕ੍ਰਾਈਬਰ ਜੁੜੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।